ਮੁੱਖ ਮੰਤਰੀ ਸਾਹਿਬ ਨੇ ਪਿੰਡਾਂ ਦੇ ਵਿੱਚ ਜੋ ਟੇਲਾਂ ਤੱਕ ਪਾਣੀ ਪਹੁੰਚਾਇਆ, ਨਹਿਰਾਂ ਕੱਸੀਆਂ ਕੱਢੀਆਂ ਔਰ ਬਿਜਲੀ ਔਰ ਜੋ ਵੀ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਅਈਆਂ ਜਿਹੀਆਂ ਉਦਾਹਰਨਾਂ ਨੇ ਜੀ। ਜਿਹੜੇ ਬੱਚੇ ਦੇ ਮਾਂ-ਬਾਪ ਲੇਬਰ ਕਰ ਰਹੇ ਸੀ, ਉਹਨਾਂ ਦੇ ਬੱਚੇ ਵੀ ਜੱਜ ਬਣੇ ਆ, ਕਿਉਂਕਿ ਇਹ ਸਰਕਾਰ ਦੀ ਦੇਣ ਆ ਕਿ ਵਰਨਾ ਨਹੀਂ ਕੋਈ ਬਣ ਸਕਦਾ ਸੀ। ਕਰੋੜਾਂ ਰੁਪਈਆ ਪਹਿਲਾਂ ਲੈਂਦੇ ਸੀ ਸਰਕਾਰਾਂ। ਇਸ ਕਰਕੇ ਹੀ ਦੇਖਦੇ ਹਾਂ ਜੋ ਗਰੀਬ ਕੈਟਾਗਰੀ ਦੀ ਵੋਟ ਆ, ਉਹ ਵੀ ਸ੍ਰੀ ਭਗਵੰਤ ਮਾਨ ਜੀ ਨੂੰ ਔਰ ਇਸ ਹਲਕੇ ਦੇ ਵਿੱਚ ਜਿਮਨੀ ਚੋਣ ਆ ਗਈ ਜੋ ਇਹ ਹਰਮੀਤ ਸਿੰਘ ਸੰਧੂ ਜੀ ਨੂੰ ਵੋਟ ਵੱਧ ਤੋਂ ਵੱਧ ਪੈ ਰਹੀ ਹੈ, ਜੋ ਅਸੀਂ ਦੇਖ ਰਹੇ ਹਾਂ। ਪਹਿਲਾਂ ਰਾਤਾਂ ਨੂੰ ਲਾਈਟ ਚਲੀ ਗਈ ਆ ਗਈ, ਜਦੋਂ ਕਿਸਾਨ ਘਰੇ ਪਹੁੰਚਦਾ ਸੀਗਾ ਲਾਈਟ ਆ ਜਾਂਦੀ ਸੀ, ਜਦੋਂ ਮੋਟਰ ਤੇ ਜਾਂਦਾ ਸੀ ਬੰਬੀ ਤੇ ਤਾਂ ਲਾਈਟ ਫੇਰ ਚਲੀ ਜਾਂਦੀ ਸੀ। ਉਹ ਵਿਚਾਰੇ ਕਿਸਾਨ ਦੀ ਖੱਜਲ ਖੁਆਰੀ ਉਹ ਖਤਮ ਹੋ ਗਈ ਆ। ਹੁਣ ਜੋ ਵੀ ਆ ਸਵੇਰੇ ਮੁਲਾਜ਼ਮਾਂ ਦੀ ਤਰ੍ਹਾਂ ਜਾ ਕੇ ਆਪਣਾ ਮੋਟਰ ਦਾ ਬੰਬੀ ਦਾ ਬਟਨ ਨੱਪਦੇ ਆ ਤੇ ਆਪਣੇ ਜੋ ਵੀ ਹੈਗੀ ਫਸਲ ਨੂੰ ਪਾਣੀ ਦੇ ਕੇ ਘਰੇ ਆ ਜਾਂਦੇ ਆ, ਟਾਈਮ ਨਾਲ ਆਪਣੇ ਬੱਚਿਆਂ ਦੇ ਵਿੱਚ ਰੋਟੀ ਪਾਣੀ ਖਾਂਦੇ ਆਗੇ, ਆਰਾਮ ਦੀ ਨੀਂਦ ਜਿਹੜੀ ਆ ਘਰੇ ਸੌਂਦੇ ਆ। ਟਾਈਮ ਪਿਆ ਸਰਕਾਰ ਦਾ, ਹਲੇ ਹੋਰ ਬਹੁਤ ਕੁਝ ਕਰਨਾ, ਜੋ ਵਾਅਦੇ ਕਰੇ ਨੇ ਸਾਨੂੰ ਯਕੀਨ ਹੈਗਾ ਵੀ ਸਰਕਾਰ ਜ਼ਰੂਰ ਦਊਗੀ।
ਤਰਨਤਾਰਨ ਹਲਕੇ ਦੀ ਕੀ ਰਿਪੋਰਟ ਆ, ਕਿਹੜੇ ਜਿਹੜਾ ਇੱਥੇ ਕੈਂਡੀਡੇਟ ਨੇ ਜਿਹੜੇ ਲੀਡ ਕਰਨਗੇ ਤੇ ਕਿਉਂ ਕਰਨਗੇ, ਇਹ ਸਾਰਾ ਆਮ ਪਬਲਿਕ ਨੂੰ ਪਤਾ ਕਿ ਅਸੀਂ ਕਿਸ ਨੂੰ ਵੋਟ ਪਾਉਣੀ ਆ। ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਬਹੁਤ ਸਿਆਣੇ ਹੋ ਚੁੱਕੇ ਨੇ ਅਤੇ ਸੂਝਵਾਨ ਜਿਹੜੇ ਨੇਤਾ ਨੇ ਉਹਨਾਂ ਨੂੰ ਚੁਣਨਾ ਆਮ ਲੋਕਾਂ ਦਾ ਅਧਿਕਾਰ ਆ ਤੇ ਆਮ ਪਬਲਿਕ ਨੂੰ ਅਸੀਂ ਪੁੱਛਾਂਗੇ ਕਿ ਇਹ ਕਿਸ ਨੂੰ ਵੋਟ ਪਾਉਣਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੀ ਸੰਗਤ ਨੂੰ ਜੋ ਵੀ ਸੋਸ਼ਲ ਮੀਡੀਆ ਜਾਂ ਤੁਸੀਂ ਵੀਰ ਆਏ ਹੋ ਸਾਡੇ ਗਰਾਊਂਡ ਲੈਵਲ ਤੋਂ ਜੋ ਰਿਪੋਰਟ ਲੈ ਰਹੇ ਹੋ, ਬਹੁਤ ਬਹੁਤ ਧੰਨਵਾਦ। ਇਸ ਟਾਈਮ ਜੀ ਜੋ ਅਸੀਂ ਦੇਖ ਰਹੇ ਹਾਂ, ਜੋ ਕਿ ਪਹਿਲਾਂ ਹੀ ਵੀ ਦੋ ਵਾਰ ਨੁਮਾਇੰਦਗੀ ਕਰ ਚੁੱਕੇ ਨੇ ਹਰਮੀਤ ਸਿੰਘ ਜੀ, ਇਸ ਟਾਈਮ ਜੋ ਲੋਕ ਨੇ ਉਹਨਾਂ ਦਾ ਝੁਕਾਅ ਬਹੁਤ ਜ਼ਿਆਦਾ ਉਹ ਲੋਕਾਂ ਦਾ ਉਹਨਾਂ ਦੇ ਵੱਲ ਹੈਗਾ। ਬਾਕੀ ਆ ਲੋਕ ਅਮਨ ਸ਼ਾਂਤੀ ਇਹ ਚਾਹੁੰਦੇ ਆ, ਵਿਕਾਸ ਚਾਹੁੰਦੇ ਹੈਗੇ, ਕਿਉਂਕਿ ਜੋ ਮੁੱਖ ਮੰਤਰੀ ਸਾਹਿਬ ਨੇ ਪਿੰਡਾਂ ਦੇ ਵਿੱਚ ਜੋ ਟੇਲਾਂ ਤੱਕ ਪਾਣੀ ਪਹੁੰਚਾਇਆ, ਨਹਿਰਾਂ ਕੱਸੀਆਂ ਕੱਢੀਆਂ ਔਰ ਬਿਜਲੀ ਔਰ ਜੋ ਵੀ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਅਈਆਂ ਜਿਹੀਆਂ ਉਦਾਹਰਨਾਂ ਨੇ ਜੀ। ਜਿਹੜੇ ਬੱਚੇ ਦੇ ਮਾਂ-ਬਾਪ ਲੇਬਰ ਕਰ ਰਹੇ ਸੀ, ਉਹਨਾਂ ਦੇ ਬੱਚੇ ਵੀ ਜੱਜ ਬਣੇ ਆ, ਕਿਉਂਕਿ ਇਹ ਸਰਕਾਰ ਦੀ ਦੇਣ ਆ ਕਿ ਵਰਨਾ ਨਹੀਂ ਕੋਈ ਬਣ ਸਕਦਾ ਸੀ। ਕਰੋੜਾਂ ਰੁਪਈਆ ਪਹਿਲਾਂ ਲੈਂਦੇ ਸੀ ਸਰਕਾਰਾਂ। ਇਸ ਕਰਕੇ ਹੀ ਦੇਖਦੇ ਹਾਂ ਜੋ ਗਰੀਬ ਕੈਟਾਗਰੀ ਦੀ ਵੋਟ ਆ, ਉਹ ਵੀ ਸ੍ਰੀ ਭਗਵੰਤ ਮਾਨ ਜੀ ਨੂੰ ਔਰ ਇਸ ਹਲਕੇ ਦੇ ਵਿੱਚ ਜਿਮਨੀ ਚੋਣ ਆ ਗਈ ਜੋ ਇਹ ਹਰਮੀਤ ਸਿੰਘ ਸੰਧੂ ਜੀ ਨੂੰ ਵੋਟ ਵੱਧ ਤੋਂ ਵੱਧ ਪੈ ਰਹੀ ਹੈ, ਜੋ ਅਸੀਂ ਦੇਖ ਰਹੇ ਹਾਂ। ਸਾਡਾ ਵੀ ਇਹ ਹੈਗਾ ਵੀ ਜੋ ਕਿਸਾਨਾਂ ਦੇ ਲਈ ਇਹ ਪਾਣੀ ਦੀ ਸਹੂਲਤ ਹੈਗੀ, ਜੋ ਵੀ ਦੇ ਰਹੇ ਨੇਗੇ, ਬਹੁਤ ਵਧੀਆ ਦੇ ਰਹੇ ਹੈਗੇ ਜੀ। ਅਸੀਂ ਇਸ ਕਰਕੇ ਵੋਟ ਪਾ ਰਹੇ ਹਾਂ। ਪਹਿਲਾਂ ਰਾਤਾਂ ਨੂੰ ਲਾਈਟ ਚਲੀ ਗਈ ਆ ਗਈ, ਜਦੋਂ ਕਿਸਾਨ ਘਰੇ ਪਹੁੰਚਦਾ ਸੀਗਾ ਲਾਈਟ ਆ ਜਾਂਦੀ ਸੀ, ਜਦੋਂ ਮੋਟਰ ਤੇ ਜਾਂਦਾ ਸੀ ਬੰਬੀ ਤੇ ਤਾਂ ਲਾਈਟ ਫੇਰ ਚਲੀ ਜਾਂਦੀ ਸੀ। ਉਹ ਵਿਚਾਰੇ ਕਿਸਾਨ ਦੀ ਖੱਜਲ ਖੁਆਰੀ ਉਹ ਖਤਮ ਹੋ ਗਈ ਆ। ਹੁਣ ਜੋ ਵੀ ਆ ਸਵੇਰੇ ਮੁਲਾਜ਼ਮਾਂ ਦੀ ਤਰ੍ਹਾਂ ਜਾ ਕੇ ਆਪਣਾ ਮੋਟਰ ਦਾ ਬੰਬੀ ਦਾ ਬਟਨ ਨੱਪਦੇ ਆ ਤੇ ਆਪਣੇ ਜੋ ਵੀ ਹੈਗੀ ਫਸਲ ਨੂੰ ਪਾਣੀ ਦੇ ਕੇ ਘਰੇ ਆ ਜਾਂਦੇ ਆ ਟਾਈਮ ਨਾਲ, ਆਪਣੇ ਬੱਚਿਆਂ ਦੇ ਵਿੱਚ ਰੋਟੀ ਪਾਣੀ ਖਾਂਦੇ ਆਗੇ, ਆਰਾਮ ਦੀ ਨੀਂਦ ਜਿਹੜੀ ਆ ਘਰੇ ਸੌਂਦੇ ਆ। ਇਹ ਕਿਸਾਨਾਂ ਦੇ ਬਹੁਤ ਹੀ ਵਧੀਆ ਕੰਮ ਕੀਤਾ ਗਿਆ ਜੀ, ਅੱਗੇ ਵੀ ਕਰ ਰਿਹਾ। ਹਲੇ ਸਭ ਟਾਈਮ ਪਿਆ ਸਰਕਾਰ ਦਾ, ਹਲੇ ਹੋਰ ਬਹੁਤ ਕੁਝ ਕਰਨਾ। ਜੋ ਵਾਅਦੇ ਕਰੇ ਨੇ, ਸਾਨੂੰ ਯਕੀਨ ਹੈਗਾ ਵੀ ਸਰਕਾਰ ਜ਼ਰੂਰ ਦਊਗੀ।